ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਅੱਜ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਸ਼ਿਵ ਭੋਲੇਨਾਥ ਦੇ ਪ੍ਰਾਚੀਨ ਮੰਦਿਰ ਤੇ, ਜਿਹਦਾ ਨਾਂ ਆ ਮੰਦਿਰ ਸ਼ਿਵ ਭੋਲੇਨਾਥ ਦਾ ਭਰਮੋਤੀ ਮੰਦਿਰ ਆ ਜੀ। ਅਸੀਂ ਆਏ ਸੀਗੇ ਹਿਮਾਚਲ ਪ੍ਰਦੇਸ਼ ਭਰਮੋਤੀ ਮੰਦਿਰ ਦੇ ਦਰਸ਼ਨ ਕਰਨ। ਉਹ ਹੈਗਾ ਜੀ ਪ੍ਰਾਚੀਨ ਜਗ੍ਹਾ ਤੇ। ਇੱਥੋਂ ਘਾਟਾ ਬਹੁਤ ਵੱਡਾ ਆ, ਸਾਡੀ ਗੱਡੀ ਦਾ ਗੇਅਰ ਵੀ ਪਹਿਲਾਂ ਹੀ ਲੱਗ ਗਿਆ ਆ, ਘਾਟੀ ਚੜ੍ਹਾਈ ਬਹੁਤ ਆ। ਇਸ ਕਰਕੇ ਮੈਂ ਥੋੜ੍ਹਾ ਜਿਹਾ ਬੋਲਣ 'ਚ ਵੀ ਸਕਿਪ ਕਰ ਰਿਹਾ ਆ, ਕਿਉਂਕਿ ਮੇਰਾ ਰੋਡ ਵੱਲ ਧਿਆਨ ਜਾਂਦੇ ਆ ਜੀ। ਠੀਕ ਆ ਜੀ, ਆਜੋ ਮਿਲਦੇ ਆ ਭੋਲੇਨਾਥ ਦੇ ਮੰਦਿਰ ਜੀ। ਲੋ ਜੀ, ਸਿੰਗਲ ਰੋਡ ਆ ਕਿਹੜਾ ਆ ਰਾਸਤਾ ਭਰ ਪ੍ਰਮੋਦੀ ਇੱਧਰ ਆ ਨਾ, ਪ੍ਰਮੋਦੀ ਮੰਦਿਰ। ਹਾਂ ਜੀ, ਅਸੀਂ ਥੋੜਾ ਗਲਤ ਹੋ ਗਏ। ਪ੍ਰਮੋਦੀ ਮੰਦਿਰ ਨੂੰ ਸਾਨੂੰ ਮਾੜਾ ਜਿਹਾ ਪਿੱਛੇ ਜਾਣਾ ਪੈਣਾ ਆ, ਗੱਡੀ ਬੈਕ ਕਰਨੇ ਪੈਣੀ ਆ। ਲੋ ਜੀ, ਰਾਸਤਾ ਵੀ ਖਤਰਨਾਕ ਹੀ ਆ ਆਹ ਪ੍ਰਮੋਦੀ ਮੰਦਿਰ ਦਾ। ਆਹ ਦੇਖੋ ਥੱਲੇ ਮੋਹਰੇ ਡੈਮ ਆ। ਇੱਥੇ ਗੱਡੀ ਆਪਣੀ ਐ ਨਾ ਨੱਕੇ ਤੇ ਲੱਗੀ ਪਈ ਆ ਇਸ ਵੇਲੇ। ਇੱਧਰ ਨੂੰ ਬੈਕ। ਹੁਣ ਅਸੀਂ ਚੱਲਾਂਗੇ ਥੱਲੇ ਲੈ ਕੇ ਜੀ ਤੁਹਾਨੂੰ। ਅੱਧ ਮਾਣੂਗੀ ਗੱਡੀ ਐਨ ਦਰਿਆ ਦੇ ਕੰਢੇ ਤੇ ਜਾ ਰਹੀ ਆ ਗੱਡੀ ਜੀ। ਇੱਕ ਪਾਸੇ ਦਰਿਆ ਤੇ ਇੱਕ ਸਾਈਡ ਹੈਗਾ ਪਹਾੜ। ਤੇ ਜਿਹੜਾ ਇਹ ਰਾਸਤਾ ਆ, ਇਹ ਸਿੰਗਲ ਰਸਤਾ ਆ, ਜ਼ਿਆਦਾਤਰ ਕੂਹਣੀ ਮੋੜ ਆ। ਦੇਖੋ ਜੀ, ਆਹ ਮੋੜ ਕੂਹਣੀ ਮੋੜ ਐਨ ਪੂਰਾ, ਪੂਰੀ ਗੱਡੀ ਦੀ ਕਟਾਈ ਹੋਈ ਹੋ ਆ 100%। ਲੋ ਜੀ, ਆਜੋ ਮਿਲਦੇ ਆ ਤੁਹਾਨੂੰ ਪ੍ਰਮੋਦੀ ਮੰਦਿਰ। ਲੋ ਜੀ, ਹੋਰ ਵੀ ਸੰਗਤ ਵਾਹਵਾ ਆਈ ਓ ਲੱਗਦੀ ਆ, ਕਿਉਂਕਿ ਗੱਡੀਆਂ ਤਾਂ ਖੜੀਆਂ ਆ। ਲੈ ਜੀ, ਸੰਗਤ ਤਾਂ ਆਈ ਓ ਲੱਗਦੀ ਆ, ਹੋਰ ਵੀ ਗੱਡੀਆਂ ਖੜੀਆਂ। ਇੱਥੇ ਕੁ ਲਾ ਜੀਏ?
ਹੋਰ ਜੀ, ਇੱਥੇ ਲਾ।
ਇੱਥੇ ਲਾ ਲਾ ਗੱਡੀ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਪ੍ਰਾਚੀਨ ਮੰਦਿਰ ਸ਼ਿਵ ਭੋਲੇ ਦੇ ਭਰਮੋਤੀ। ਆਓ ਚਲੀਏ, ਇਹ ਇਤਿਹਾਸਕ ਜਗ੍ਹਾ ਹੈ ਜੀ। ਹੁਣ ਥੱਲੇ ਜਾ ਕੇ ਦੇਖਦੇ ਆ ਮੰਦਿਰ, ਦਰਸ਼ਨ ਕਰਦੇ ਆ ਭੋਲੇਨਾਥ ਦੇ। ਆਓ ਚਲੀਏ, ਮਿਲਦੇ ਆ ਥੱਲੇ। ਵੇਖੋ ਦੋਸਤੋ ਮੰਦਿਰ, ਬਹੁਤ ਸੋਹਣਾ ਮੰਦਿਰ ਆ। ਦੇਖੋ ਕੀ ਸੋਹਣੀ ਡਿਜ਼ਾਈਨਿੰਗ ਆ ਮੰਦਿਰ ਦੇ ਆਲੇ ਦੁਆਲੇ, ਕਿੰਨੀ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ, ਸਜਾਵਟ ਕੀਤੀ ਹੋਈ। ਇੱਧਰੋਂ ਵੀ ਦੇਖੋ ਜੀ, ਗਣੇਸ਼ ਭਗਵਾਨ ਦੀ ਮੂਰਤੀ ਤੇ ਹੋਰ ਬਾਬਿਆਂ ਦੀ। ਬਹੁਤ ਸੋਹਣਾ ਮੰਦਿਰ ਦੀ ਡਿਜ਼ਾਈਨਿੰਗ ਆ। ਕਰੋ ਦਰਸ਼ਨ ਜੀ ਸ਼ਿਵ ਭੋਲੇ ਭੰਡਾਰੀ ਦੇ। ਜੈ ਸ਼ਿਵ ਭਗਵਾਨ ਦੀ। ਇਹ ਆ ਜੀ ਭਰਮੋਤੀ ਮੰਦਿਰ ਭੋਲੇਨਾਥ ਜੀ ਦਾ।
ਜੈ ਭੋਲੇਨਾਥ ਦੀ। ਹਾਂਜੀ ਦੋਸਤੋ, ਇੱਥੇ ਦਰਿਆ ਦਾ ਪਾਣੀ ਇੱਧਰ ਵੀ ਆਂਦਾ ਪਿਆ। ਦੇਖੋ, ਸਾਰੀ ਸੰਗਤ ਨਹਾਉਣ ਲੱਗੀ ਹੋ ਆ। ਇੱਥੇ ਕਹਿੰਦੇ ਬ੍ਰਹਮਾ ਜੀ ਖੁਦ ਆਏ ਸੀਗੇ, ਭਗਵਾਨ ਬ੍ਰਹਮਾ ਜੀ ਖੁਦ ਇਸ ਸਥਾਨ ਤੇ ਆਏ ਹੋਏ ਨੇ। ਕਹਿੰਦੇ ਜੀ ਅਸੀਂ ਇੱਥੋਂ ਜਿੱਦਾਂ ਮਤਲਬ ਪੰਡਤ ਜੀ ਤੋਂ ਪੁੱਛਿਆ, ਉਹ ਕਹਿੰਦੇ ਵੀ ਇਸ ਜਗ੍ਹਾ ਦਾ ਇਤਿਹਾਸ ਜਿੱਦਾਂ ਬ੍ਰਹਮਾ ਜੀ ਨੇ ਇੱਥੇ ਸ੍ਰਿਸ਼ਟੀ ਦਾ ਨਿਰਮਾਣ ਕੀਤਾ ਸੀਗਾ ਜੀ। ਕਹਿੰਦੇ ਸੀਗੇ ਜੀ ਢਾਈ ਪੌੜੀਆਂ ਬਣੀਆਂ ਆ ਥੱਲੇ, ਜਾਣੀ ਕਿ ਕਹਿੰਦੇ ਸੀਗੇ ਹੋਰ ਪੌੜੀਆਂ ਬਣੀਆਂ ਜਿੱਦਾਂ ਆਪਣੇ ਹਰਿਦੁਆਰ ਹਰ ਕੀ ਪੌੜੀ ਬਣੀ ਹੋ ਜਾਂ ਹੋਰ, ਜਾਣੀ ਕਿ ਇੱਥੇ ਵੀ ਇੱਦਾਂ ਮੇਲੇ ਲੱਗਿਆ ਕਰਨੇ ਜਿੱਦਾਂ ਉੱਥੇ ਹਰਿਦੁਆਰ ਲੱਗਦੇ ਆ ਜੀ। ਇਸ ਕਰਕੇ ਬਾਕੀ ਆ ਇਤਿਹਾਸ ਤੁਸੀਂ ਦੇਖ ਸਕਦੇ ਆ, ਪੜ੍ਹ ਲਿਓ ਜੀ ਸਾਰਾ। ਇੱਧਰੋਂ ਉੱਪਰ ਨੂੰ ਚੜ੍ਹਦੀ ਆ ਪੌੜੀ ਆ, ਜੇ ਕਿਸੇ ਨੇ ਇੱਧਰੋਂ ਆਉਣਾ ਹੋਵੇ ਤੁਰ ਕੇ। ਦੇਖੋ ਜੀ, ਇੱਧਰ ਵੀ ਮਹਾਰਾਜ ਦਾ ਮੰਦਿਰ ਆ। ਬਾਕੀ ਸੰਗਤ ਆਈ ਜਾਂਦੀ ਆ, ਜਾਈ ਜਾਂਦੀ ਮੱਥਾ ਟੇਕ ਕੇ। ਜਿਹਨਾਂ ਜਿਹਨਾਂ ਨੂੰ ਪਤਾ ਵੀ ਇਤਿਹਾਸਿਕ ਜਗ੍ਹਾ ਆ ਬ੍ਰਹਮੋਤੀ ਸਾਹਿਬ, ਤਾਂ ਉਹ ਆਈ ਜਾਂਦੇ ਆ। ਜਾਣੀ ਕਿ ਇੱਥੇ ਬ੍ਰਹਮਾ ਜੀ ਕਹਿੰਦੇ ਖੁਦ ਆਏ ਸੀਗੇ। ਤੇ ਇੱਧਰ ਪੂਜਾ ਪਾਠ ਪੰਡਤ ਜੀ ਕਰਨ ਲੱਗੇ ਹੋ ਆ। ਬਾਕੀ ਘੁੰਮਣ ਨੂੰ ਆ ਮੇਰੇ ਖਿਆਲ ਨਾਲ ਇੱਧਰ ਪ੍ਰਸ਼ਾਦਾ ਲੰਗਰ ਘਰ। ਹਾਂਜੀ ਦੋਸਤੋ, ਇਹ ਸੀਗਾ ਜੀ ਭਰਮੋਤੀ ਮੰਦਿਰ। ਬਹੁਤ ਸੋਹਣਾ ਮੰਦਿਰ ਆ ਤੇ ਬਹੁਤ ਵਧੀਆ ਬਣਿਆ ਆ ਇੱਥੇ ਜੀ। ਬਾਕੀ ਤੁਹਾਨੂੰ ਦੱਸਿਆ ਜਿੰਨਾ ਕੁ ਇਤਿਹਾਸ ਸਾਨੂੰ ਪਤਾ ਸੀਗਾ, ਅਸੀਂ ਤੁਹਾਨੂੰ ਦੱਸ ਦਿੱਤਾ ਜੀ। ਬਾਕੀ ਇਤਿਹਾਸ ਦੀ ਵਿੱਚ ਵੀਡੀਓ ਪਾ ਦਿੱਤੀ ਆ, ਸਾਰੇ ਪੜ੍ਹ ਲੈਣ। ਬਹੁਤ ਵਧੀਆ ਮੰਦਿਰ ਸੀਗਾ। ਤੇ ਹੁਣ ਅਸੀਂ ਚੱਲੇ ਆ ਆਪਣੇ ਘਰ ਨੂੰ। ਤੇ ਅਸੀਂ ਦੇਖਿਆ ਸੀ ਕਿਹਾ ਚਲੋ ਮੰਦਿਰ ਜਾ ਕੇ ਆਉਂਦੇ ਆ। ਬ੍ਰਹਮਾ ਜੀ ਖੁਦ ਆਏ ਹੋਏ ਨੇ, ਉਹਨੇ ਸ੍ਰਿਸ਼ਟੀ ਦਾ ਨਿਰਮਾਣ ਕੀਤਾ ਸੀਗਾ ਇੱਥੇ। ਤੇ ਹੋਰ ਵੀ ਇਤਿਹਾਸ ਬਹੁਤ ਆ, ਬਾਕੀ ਤੁਸੀਂ ਕੱਢ ਕੇ ਦੇਖ ਸਕਦੇ ਆ ਜੀ। ਆਪਣੇ YouTube ਤੇ ਅਸੀਂ ਇਤਿਹਾਸ ਪਾ ਦਿੱਤਾ ਵਿੱਚ ਹੀ। ਓਕੇ, thank you all, ਮਿਲਦੇ ਆ, ਲਵ you.